ਗੋਰਾ ਔਰ ਚਮਕਦਾ ਚਿਹਰਾ ਕੌਣ ਨਹੀਂ ਚਾਹੁੰਦਾ? ਸਾਰੇ ਚਾਹੁੰਦੇ ਨੇ ਕਿ ਸਾਡੀ ਜਿਹੜੀ ਸਕਿਨ ਹੈ ਬਿਲਕੁਲ ਚਮਕਦੀ ਰਵੇ। ਜਿਹੜੀ ਧੁੱਪ ਦੇ ਕਾਰਨ ਟੈਨਿੰਗ ਹੋ ਗਈ ਹੈ, ਚਿਹਰੇ ਤੇ ਕਾਲਾ ਕਾਲਾ ਕਲਰ ਆ ਗਿਆ ਜਾਂ ਚਿਹਰਾ ਸਾਡਾ ਡਾਰਕ ਹੋ ਚੁੱਕਾ ਹੈ, ਉਹਨੂੰ ਕਿੱਦਾਂ ਸਾਫ਼ ਕੀਤਾ ਜਾਵੇ, ਕਿੱਦਾਂ ਉਹਨੂੰ ਗਲੋਇੰਗ ਕੀਤਾ ਜਾਵੇ ਨੈਚੁਰਲ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ, ਮੈਂ ਕੋਈ ਵੀ ਮੇਕਅਪ ਨਹੀਂ ਕੀਤਾ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੁਝ ਨਹੀਂ ਲਗਾਇਆ ਫੇਸ ਤੇ। ਮੇਰੀ ਨੈਚੁਰਲ ਸਕਿਨ ਹੈ ਤੇ ਇਹ ਕਿੱਦਾਂ ਆਪਣੇ ਸਾਫ਼ ਸੁਥਰੀ ਰਹਿੰਦੀ, ਕਿੱਦਾਂ ਆਪਾਂ ਬੇਦਾਗ ਰੱਖੀ ਹੋਈ ਹੈ, ਕਿੱਦਾਂ ਆਪਾਂ ਟਾਈਟ ਰੱਖੀ ਹੋਈ ਹੈ ਤੇ ਕਿੱਦਾਂ ਮੇਰਾ ਚਿਹਰਾ ਜਿਹੜਾ ਹੈ ਗਲੋ ਕਰਦਾ ਹੈ, ਉਹ ਤੁਹਾਡੇ ਨਾਲ ਨੁਸਖਾ ਜਿਹੜਾ ਸ਼ੇਅਰ ਕਰਦੇ ਆ। ਇੱਕ ਬਹੁਤ ਵਧੀਆ ਫੇਸ਼ੀਅਲ ਹੈ। ਮੈਂ ਕਹਿੰਦੀ ਵੀਡੀਓ ਐਂਡ ਤੱਕ ਦੇਖਿਓ। ਇਹ ਫੇਸ਼ੀਅਲ ਤੁਸੀਂ 7 ਦਿਨ ਲਗਾਤਾਰ ਕਰ ਲੋਗੇ ਨਾ, ਯਾਨੀ ਕਿ ਇਹ ਵਾਲਾ ਫੇਸ ਪੈਕ ਲਗਾ ਕੇ ਇਹਦਾ ਫੇਸ਼ੀਅਲ ਕਰ ਲੋਗੇ 7 ਦਿਨ, ਤੁਹਾਡੀ ਸਾਰੀ ਹੀ ਚਿਹਰੇ ਦੀ ਟੈਨਿੰਗ ਜਿਹੜੀ ਰਿਮੂਵ ਹੋ ਜਾਊਗੀ। ਉਹਦੇ ਲਈ ਪਹਿਲਾਂ ਤੁਸੀਂ ਕੀ ਲੈਣਾ? ਪਹਿਲਾਂ ਤਾਂ ਤੁਸੀਂ ਲੈਣਾ ਹੈ ਹਲਦੀ। ਹਲਦੀ ਜਿਹੜੀ ਹੁੰਦੀ ਹੈ, ਕਿਚਨ ਵਾਲੀ ਹਲਦੀ ਹੁੰਦੀ ਹੈ। ਇਹਨੂੰ ਡਾਇਰੈਕਟ ਆਪਾਂ ਫੇਸ ਤੇ ਨਹੀਂ ਅਪਲਾਈ ਕਰਦੇ, ਕਿਉਂਕਿ ਇਹ ਕਲਰ ਛੱਡ ਜਾਂਦੀ ਹੈ ਤੇ ਡਾਇਰੈਕਟ ਇਹ ਨਹੀਂ ਅਪਲਾਈ ਕਰੀਦੀ। ਇਹਨੂੰ ਤੁਸੀਂ ਕੀ ਕਰਨਾ, ਤਵੇ ਤੇ ਚਾਹੇ ਕਿਸੇ ਵੀ ਬਰਤਨ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਜਿੰਨਾ ਚਿਰ ਕਾਲੀ ਕਲਰ ਦੀ ਨਾ ਹੋ ਜਾਵੇ, ਜਿਵੇਂ ਕੌਫੀ ਹੁੰਦੀ ਹੈ ਨਾ, ਕੌਫੀ ਦੇ ਕਲਰ ਦੀ ਨਾ ਹੋ ਜਾਵੇ, ਬਰਾਊਨ ਐਨ ਬਿਲਕੁਲ ਸਾੜ ਲੈਣੀ। ਹੋ ਸਕੇ ਤਾਂ ਕਾਲੀ ਸ਼ਾਹ ਕਰ ਲਓ, ਕੋਈ ਚੱਕਰ ਨਹੀਂ ਹੈਗਾ। ਪਹਿਲਾਂ ਤੁਸੀਂ ਹਲਦੀ ਸਾੜ ਲੈਣੀ ਹੈ। ਫਿਰ ਤੁਸੀਂ ਕੀ ਲੈਣਾ ਹੈ? ਫਿਰ ਤੁਸੀਂ ਲੈਣਾ ਉਹਦੇ ਲਈ ਕੱਚਾ ਦੁੱਧ। ਕੱਚਾ ਦੁੱਧ ਲੈਣਾ ਹੈ, ਠੰਡਾ ਠੰਡਾ ਕੱਚਾ ਦੁੱਧ ਲੈਣਾ, ਜਿਹੜੀ ਸਾਡੀ ਸਕਿਨ ਨੂੰ ਨਿਖਾਰਦਾ ਹੈ, ਸਾਡੀ ਸਕਿਨ ਵਿੱਚ ਇੱਕ ਨੈਚੁਰਲ ਜਿਹੀ ਨਾ ਮੋਇਸਚਰਾਈਜ਼ਰ ਪੈਦਾ ਕਰਦਾ ਹੈ। ਜਿਹੜੀ ਹਲਦੀ ਹੁੰਦੀ ਹੈ, ਸਾਡੇ ਸਕਿਨ ਦੀ ਸਾਰੀ ਟੈਨਿੰਗ ਜਿਹੜੀ ਹੈ ਕਿੱਦਾਂ ਰਿਮੂਵ ਕਰਦੀ ਹੈ ਤੇ ਕਿਹੜੇ ਕਿਹੜੇ ਚੀਜ਼ਾਂ ਪੈਂਦੀਆਂ ਨੇ, ਉਹ ਮੈਂ ਤੁਹਾਡੇ ਨਾਲ ਸਾਰੀਆਂ ਹੀ ਸ਼ੇਅਰ ਕਰਦੀ ਹਾਂ। ਪਹਿਲਾਂ ਤਾਂ ਤੁਸੀਂ ਲੈਣਾ ਕੱਚਾ ਦੁੱਧ, ਜਿੰਨਾ ਕੁ ਤੁਹਾਨੂੰ ਚਾਹੀਦਾ ਆਪਣੇ ਫੇਸ ਦੇ ਅਕੋਰਡਿੰਗ ਕੱਚਾ ਦੁੱਧ ਲੈ ਕੇ ਉਹਦੇ ਵਿੱਚ ਤੁਸੀਂ ਪਾ ਲੈਣੀ ਹੈ ਇਹ ਵਾਲੀ ਹਲਦੀ। ਇਹ ਹਲਦੀ ਦੇਖ ਲਓ, ਐਦਾਂ ਲੱਗਦਾ ਜਿਵੇਂ ਕੌਫੀ ਪਾਊਡਰ ਹੈ। ਇਹਨੂੰ ਸਾੜ ਕੇ ਚੰਗੀ ਤਰ੍ਹਾਂ ਕਾਲਾ ਕਰ ਲੈਣਾ, ਯਾਨੀ ਕਿ ਬਰਾਊਨ ਕਲਰ ਕਰ ਲੈਣਾ ਬਿਲਕੁਲ, ਠੀਕ ਹੈ। ਫਿਰ ਆਪਾਂ ਇਹਦੇ ਵਿੱਚ ਕੀ ਪਾਣਾ? ਫਿਰ ਤੁਸੀਂ ਪਾਣਾ ਥੋੜਾ ਜਿਹਾ ਇਹਦੇ ਵਿੱਚ ਹਨੀ, ਯਾਨੀ ਕਿ ਸ਼ਹਿਦ। ਸ਼ਹਿਦ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਚਮਕਾਉਣ ਵਿੱਚ ਬਹੁਤ ਵਧੀਆ ਹੁੰਦਾ। ਸਾਡੀ ਜਿਹੜੀ ਸਕਿਨ ਚਮਕਦਾਰ, ਆਪਾਂ ਕਈ ਵਾਰ ਕਹਿੰਦੇ ਆ ਨਾ, ਜਿਹੜੇ ਜਾਪਾਨ ਦੇ ਲੋਕ ਹੁੰਦੇ ਨੇ, ਕੋਰੀਅਨ ਲੋਕ ਹੁੰਦੇ ਨੇ, ਉਹਨਾਂ ਦੀ ਸਕਿਨ ਚਮਕਦੀ ਕਿੱਦਾਂ ਹੈ? ਇਹੀ ਸੀਕਰਟ ਰਾਜ ਹੁੰਦਾ ਹੈ ਉਹਨਾਂ ਦੀ ਸਕਿਨ ਦਾ ਚਮਕਣਾ। ਸ਼ਹਿਦ ਪਾ ਲੈ। ਫਿਰ ਤੁਸੀਂ ਪਾਣਾ, ਤੀਸਰੀ ਚੀਜ਼ ਪਾਣਾ ਤੁਸੀਂ ਬੇਸਣ, ਠੀਕ ਹੈ। ਬੇਸਣ ਪਾ ਲਓ, ਚਾਹੇ ਤੁਸੀਂ ਸਾਬਤ ਮਸਰਾਂ ਦੀ ਦਾਲ ਪਾ ਲਓ। ਇਹਨਾਂ ਦੋਨਾਂ ਚੀਜ਼ਾਂ ਵਿੱਚ ਤੁਸੀਂ ਕੋਈ ਵੀ ਚੀਜ਼ ਇਹਦੇ ਵਿੱਚ ਪਾ ਸਕਦੇ ਹੋ। ਸਾਬਤ ਮਸਰਾਂ ਦੀ ਦਾਲ ਜਿਹੜੀ ਹੈ, ਉਹ ਤੁਹਾਡੇ ਫੇਸ ਤੇ ਦੋ ਕੰਮ ਕਰੇਗੀ, ਫੇਸ਼ੀਅਲ ਦਾ ਵੀ ਕੰਮ ਕਰੇਗੀ ਔਰ ਤੁਹਾਡੇ ਚਿਹਰੇ ਦਾ ਸਕਰਬ ਵੀ ਕਰੇਗੀ ਤੇ ਉਹਦੇ ਨਾਲ ਜਿਹੜਾ ਤੁਹਾਡੀ ਗੰਦਗੀ, ਤੁਹਾਡੀ ਡਸਟ ਹੋਵੇਗੀ ਨਾ ਚਿਹਰੇ ਤੇ, ਬਿਲਕੁਲ ਸਾਫ਼ ਹੋ ਜਾਵੇਗੀ। ਮੈਂ ਵੇਸਣ ਅੱਜ ਤਾਂ ਪਾਇਆ ਹੈ ਕਿਉਂਕਿ ਮੇਰੀ ਬਿਲਕੁਲ ਟੈਨਿੰਗ ਰਿਮੂਵ ਹੋ ਚੁੱਕੀ, ਕਿਉਂਕਿ ਮੈਂ ਇਸਤੇਮਾਲ ਕਰਦੀ ਰਹਿੰਦੀ ਹਾਂ ਤੇ ਫਿਰ ਜ਼ਿਆਦਾ ਜਿਹੜਾ ਸਕਰਬ ਹੁੰਦਾ ਸਕਿਨ ਲਈ ਅੱਛਾ ਨਹੀਂ ਹੁੰਦਾ। ਸਕਰਬ ਜਿਹੜਾ ਹਮੇਸ਼ਾ ਆਪਾਂ ਨੂੰ ਇੱਕ ਦੋ ਵਾਰ ਹੀ ਹਫਤੇ ਵਿੱਚ ਕਰਨਾ ਚਾਹੀਦਾ, ਜ਼ਿਆਦਾ ਨਹੀਂ ਕਰਨਾ ਚਾਹੀਦਾ। ਤੇ ਜਿਹੜਾ ਵੇਸਣ, ਇਹ ਤੁਸੀਂ ਡੇਲੀ ਇਸ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਹੋ ਤੇ ਇਹ ਬਹੁਤ ਬਿਊਟੀਫੁਲ ਜਿਹਾ ਫੇਸ ਪੈਕ ਬਣ ਕੇ ਰੈਡੀ ਹੋ ਗਿਆ, ਜਿਹੜਾ ਤੁਹਾਡੀ ਸਕਿਨ ਨੂੰ ਕਰੇਗਾ ਟੈਨਿੰਗ ਰਿਮੂਵ ਕਰੇਗਾ, ਜਿਹੜਾ ਕਾਲਾਪਨ ਆ ਗਿਆ ਉਹਨੂੰ ਰਿਮੂਵ ਕਰੇਗਾ। ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲੈਣਾ, ਧੋ ਲੈਣਾ, ਫਿਰ ਤੁਸੀਂ ਇਸ ਤਰੀਕੇ ਨਾਲ ਆਪਣੇ ਚਿਹਰੇ ਤੇ ਇਹਨੂੰ ਅਪਲਾਈ ਕਰਨਾ ਹੈ। ਤੁਸੀਂ ਇਹ 7 ਦਿਨ ਮਾਤਰ ਲਗਾ ਕੇ ਦੇਖਿਓ। 7 ਦਿਨ ਇਹਦੇ ਨਾਲ ਫੇਸ਼ੀਅਲ ਕਰਕੇ 15 ਮਿੰਟ ਇਹਨੂੰ ਚਿਹਰੇ ਤੇ ਲਗਾ ਕੇ ਰੱਖਣਾ, ਫਿਰ ਤੁਸੀਂ ਫੇਸ਼ੀਅਲ ਵਾਲੀ ਮਸਾਜ ਕਰਨੀ ਹੈ। ਤੁਸੀਂ ਦੇਖਿਓ ਤੁਹਾਡੀ ਜਿਹੜੀ ਟੈਨਿੰਗ ਹੈ, ਤੁਹਾਨੂੰ ਪਤਾ ਹੀ ਨਹੀਂ ਚੱਲਣਾ ਵੀ ਰਿਮੂਵ ਹੋ ਗਈ, ਗਈ ਤੇ ਗਈ ਕਿੱਧਰ। ਹੈਰਾਨ ਹੋ ਜਾਵੋਗੇ, ਵਾਕਈ ਚਿਹਰਾ ਬਹੁਤ ਗੋਰਾ ਚਿੱਟਾ ਬਣ ਗਿਆ ਹੈ। ਹੋ ਸਕਦਾ ਹੈ ਤਾਂ ਤੁਸੀਂ ਵਿੱਚ ਇਹਦੇ ਕੌਫੀ ਵੀ ਮਿਕਸ ਕਰ ਸਕਦੇ ਹੋ। ਜਦੋਂ ਤੁਸੀਂ ਹਲਦੀ ਸਾੜਨੀ ਹੈ ਨਾ, ਜਦੋਂ ਤੁਸੀਂ ਫੇਸ ਪੈਕ ਬਣਾਉਣਾ ਹੈ, ਤੇ ਥੋੜੀ ਜਿਹੀ ਵਿੱਚ ਕੌਫੀ ਪਾਊਡਰ ਵੀ ਪਾ ਸਕਦੇ ਹੋ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਪਾ ਕੇ ਤੇ ਆਪਣੇ ਫੇਸ ਤੇ ਤੁਸੀਂ ਲਗਾਉਣਾ। ਅਗਰ ਜ਼ਿਆਦਾ ਟੈਨਿੰਗ ਹੈ ਤੇ ਜਿਹੜਾ ਵੇਸਣ ਉਹ ਸਕਿਪ ਕਰ ਦਿਓ, ਕੱਲੀ ਹਲਦੀ ਤੇ ਸ਼ਹਿਦ ਔਰ ਦੁੱਧ, ਥੋੜੀ ਜਿਹੀ ਕੌਫੀ ਪਾਊਡਰ ਪਾ ਕੇ ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਦਾ ਪੇਸਟ ਬਣਾ ਕੇ ਤੁਸੀਂ ਆਪਣੇ ਚਿਹਰੇ ਤੇ ਲਗਾ ਲੈਣਾ। ਰਾਤ ਨੂੰ ਲਗਾਓ। ਰਾਤ ਨੂੰ ਲਗਾਉਣ ਤੋਂ ਬਾਅਦ 15 ਮਿੰਟ ਆਪਣੇ ਫੇਸ ਤੇ ਰੱਖ ਕੇ ਫਿਰ ਉਹਨੂੰ ਫੇਸ਼ੀਅਲ ਵਾਲੀ ਮਸਾਜ ਕਰਕੇ ਤੇ ਤੁਸੀਂ ਸਾਰੇ ਟੈਨਿੰਗ ਜਿਹੜੀ ਆਪਣੀ ਰਿਮੂਵ ਕਰ ਸਕਦੇ ਹੋ। ਤੁਸੀਂ ਦੇਖਿਓ 7 ਦਿਨਾਂ ਦੇ ਵਿੱਚ ਤੁਹਾਡੇ ਸਕਿਨ ਤੇ ਇੱਕ ਗਲੋ ਆਵੇਗਾ, ਇੱਕ ਚਮਕ ਆ ਜਾਵੇਗੀ, ਸਕਿਨ ਬਿਲਕੁਲ ਸਾਫ਼ ਸੁਥਰੀ ਹੋ ਜਾਵੇਗੀ। ਅਗਰ ਤੁਹਾਡੇ ਦਾਗ ਧੱਬੇ ਨੇ, ਪਿਗਮੈਂਟੇਸ਼ਨ ਨੇ, ਛਾਈਆਂ ਨੇ, ਸਾਰੀਆਂ ਰਿਮੂਵ ਹੋ ਜਾਣਗੀਆਂ। ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੇ, ਥੋੜੀ ਵੀ ਯੂਜ਼ਫੁਲ ਲੱਗੇ ਤੇ ਵੀਡੀਓ ਲਾਈਕ ਜ਼ਰੂਰ ਕਰਨਾ। ਚੈਨਲ ਤੇ ਨਵੇਂ ਆਏ, ਚੈਨਲ ਸਬਸਕ੍ਰਾਈਬ ਕਰਨਾ। ਆਪਣਾ ਇੱਕ ਚੈਨਲ ਹੈ ਸਾਹਿਬ ਖੁਸ਼ੀ ਵਲੌਗ, ਥੋੜੀ ਜਿਹੀ ਉੱਤੇ ਪ੍ਰੋਬਲਮ ਚੱਲ ਰਹੀ ਸੀ, ਇਸ ਕਰਕੇ ਮੈਂ ਉਸ ਤੇ ਵੀਡੀਓ ਨਹੀਂ ਪਾ ਰਹੀ। ਇਹ ਆਪਣਾ ਨਿਊ ਚੈਨਲ ਹੈ sahib khushi beauty channel, ਤੇ ਇਹ ਵਾਲੀਆਂ ਰੈਮਡੀ ਆਪਾਂ ਇਹਦੇ ਤੇ ਸ਼ੇਅਰ ਕਰ ਰਹੇ ਹਾਂ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਕਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੇ ਆਪਾਂ ਤੁਹਾਡੇ ਨਾਮ ਬੋਲਾਂਗੇ। ਜਿੱਥੋਂ ਜਿੱਥੇ ਮੇਰੀਆਂ ਭੈਣਾਂ ਦੇਖ ਰਹੀਆਂ ਨੇ, ਉਹਨਾਂ ਦੇ ਨਾਮ ਜ਼ਰੂਰ ਬੋਲਾਂਗੇ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ। ਦੇਖੋ, ਮੈਂ ਹੁਣ ਇਹਦੀ 15 ਮਿੰਟ ਇਹਨੂੰ ਲਗਾ ਕੇ ਰੱਖਾਂਗੀ। ਇਸ ਤੋਂ ਬਾਅਦ ਇਹਦੀ ਫੇਸ ਦੀ ਮਸਾਜ ਕਰਕੇ ਫੇਸ ਨੂੰ ਆਪਾਂ ਕਰਕੇ ਆਵਾਂਗੇ ਵਾਸ਼। ਤੁਸੀਂ ਦੇਖਿਓ ਜੇ ਇੰਨਾ ਗਲੋ ਆਏਗਾ ਨਾ, ਆਹ ਤੁਸੀਂ ਦੇਖੋ, ਵਾਓ, ਦੇਖੋ ਦੇਖੋ ਕਿੰਨਾ ਪਿਆਰਾ ਇੱਕ ਨੈਚੁਰਲ ਜਿਹਾ ਗਲੋ ਆ। ਦੇਖੋ, ਹਲੇ 5-10 ਮਿੰਟ ਮੈਂ ਮਸਾਜ ਕੀਤੀ ਆ, ਦੇਖੋ ਗਲੋ ਦੇਖੋ ਤੁਸੀਂ ਸਕਿਨ ਤੇ। ਸੈਬੀ ਵਾਹ। ਹਾਂਜੀ, ਮਸਾਜ ਕਰਨ ਤੋਂ ਬਾਅਦ 15 ਮਿੰਟ ਹੋ ਗਏ ਨੇ ਲਗਾਏ ਨੂੰ, ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਦੇਖੋ ਵਾਓ, ਕਿੰਨਾ ਪਿਆਰਾ ਕਿ ਨੈਚੁਰਲ ਜਿਹਾ ਗਲੋ ਆ ਗਿਆ। ਦੇਖੋ ਦੇਖੋ, ਬਹੁਤ ਹੀ ਵਧੀਆ ਬਿਊਟੀਫੁਲ ਸਕਿਨ ਹੋ ਜਾਂਦੀ ਹੈ। ਆਹ ਦੇਖੋ, ਤੁਸੀਂ ਸੁੱਕਣ ਨਹੀਂ ਦੇਣਾ ਹੈਗਾ, ਇਹਨੂੰ ਗਿੱਲਾ ਕਰਕੇ ਮਸਾਜ ਕਰਨੀ ਹੈ। ਤੁਸੀਂ ਪਾਣੀ ਨਾਲ ਗਿੱਲਾ ਕਰਕੇ ਫਿਰ ਤੁਸੀਂ ਮਸਾਜ ਕਰਨੀ ਹੈ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਆਪਣੀ ਸਕਿਨ ਜਿਹੜੀ ਬਿਲਕੁਲ ਹੀ ਨਿਖਰ ਜਾਂਦੀ ਹੈ ਤੇ ਬਿਲਕੁਲ ਜਿਹੜਾ ਆਪਣਾ ਕਾਲਾਪਨ ਹੈ ਬਿਲਕੁਲ ਹੀ ਸਾਫ਼ ਹੋ ਜਾਂਦਾ ਹੈ। ਤੇ ਚਲੋ ਜੀ, ਹੁਣ ਆਪਾਂ ਫੇਸ ਨੂੰ ਕਰਦੇ ਹਾਂ ਵਾਸ਼। ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਤੇ ਫਿਰ ਮਿਲਦੇ ਆ ਨਵੀਂ ਵੀਡੀਓ ਨਾਲ। ਤੇ ਇਹ ਵਾਲਾ ਫੇਸ ਪੈਕ ਜ਼ਰੂਰ ਲਗਾ ਕੇ ਤੁਸੀਂ ਆਪਣੀ ਟੈਨਿੰਗ ਜਿਹੜੀ ਹੈ ਰਿਮੂਵ ਕਰ ਸਕਦੇ ਹੋ। ਹੁਣ ਆਪਾਂ ਫੇਸ ਨੂੰ ਵਾਸ਼ ਕਰਕੇ ਉਸ ਤੋਂ ਬਾਅਦ ਸਨਸਕ੍ਰੀਨ ਲਗਾ ਲਵਾਂਗੇ ਫੇਸ ਤੇ, ਚਾਹੇ ਐਲੋਵੇਰਾ ਜੈਲ ਲਗਾ ਲਵਾਂਗੇ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ, ਤਬ ਤੱਕ ਬਾਏ ਬਾਏ।